ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਆਲੂ ਪੈਟੀ ਫਰੈਂਕੀ ਬਣਾ ਕੇ ਤਿਆਰ ਕਰਾਂਗੇ ਤੇ ਇਹ ਰੈਸਪੀ ਬਣਾਉਣੀ ਬਹੁਤ ਈਜੀ ਆ। ਤੇ ਇੱਥੇ ਆਪਾਂ ਲੈਤੇ ਜੀ 3 ਆਲੂ ਉਬਲੇ ਹੋਏ ਤੇ ਨਾਲ ਲੈਤਾ ਆਪਾਂ ਸੈਲਡ ਤੇ ਨਾਲ ਹੀ ਆਪਾਂ ਥੋੜੇ ਜਿਹੇ ਬਰੀਕ ਪਿਆਜ਼ ਤੇ ਟਮਾਟਰ ਕੱਟੇ ਹੋਏ ਲੈਤੇ ਆ। ਇੱਥੇ ਆਪਾਂ ਆਲੂ ਨੂੰ ਹੱਥ ਨਾਲ ਮੈਸ਼ ਕਰਾਂਗੇ, ਤੁਸੀਂ ਮੈਸ਼ਰ ਦੇ ਨਾਲ ਵੀ ਕਰ ਸਕਦੇ ਹੋ। ਹੱਥ ਦੇ ਨਾਲ ਆਪਾਂ ਚੰਗੇ ਤਰੀਕੇ ਦੇ ਨਾਲ ਮੈਸ਼ ਕਰ ਲਾਂਗੇ ਜੀ ਆਲੂ। ਤੇ ਆਪਾਂ ਆਲੂਆਂ ਨੂੰ ਇਦਾਂ ਪ੍ਰੈਸ਼ ਕਰਕੇ ਤੇ ਇਹਨਾਂ ਨੂੰ ਫੇਹ ਲੈਣਾ। ਤੇ ਤੁਸੀਂ ਕੌਲੀ ਦੇ ਨਾਲ ਮੈਸ਼ ਕਰ ਸਕਦੇ ਹੋ, ਗਲਾਸ ਲੈ ਸਕਦੇ ਹੋ ਜਾਂ ਤੁਸੀਂ ਮੈਸ਼ਰ ਲੈ ਸਕਦੇ ਹੋ ਹਨਾ, ਜਾਂ ਤੁਸੀਂ ਕੱਦੂਕਸ ਕਰ ਸਕਦੇ ਹੋ। ਤੇ ਕਿਸੇ ਵੀ ਜਿਹੜਾ ਤੁਹਾਨੂੰ ਆਈਡੀਆ ਮੇਰਾ ਚੰਗਾ ਲੱਗਿਆ ਤੇ ਤੁਸੀਂ ਉਹੀ ਯੂਜ਼ ਕਰ ਸਕਦੇ ਹੋ। ਤੇ ਮੈਂ ਹੱਥ ਦੇ ਨਾਲ ਹੀ ਕੀਤਾ। ਤੇ ਆਲੂਆਂ ਨੂੰ ਆਪਾਂ ਚੰਗੇ ਤਰੀਕੇ ਨਾਲ ਠੰਡਾ ਕਰ ਲੈਣਾ ਤੇ ਉਹ ਉਬਾਲ ਕੇ ਆਪਾਂ ਗਰਮ-ਗਰਮ ਨਹੀਂ ਲੈਣੇ, ਕਿਉਂਕਿ ਆਲੂਆਂ ਦੇ ਵਿੱਚ ਪਾਣੀ ਨਿਕਲਣ ਲੱਗ ਜਾਂਦਾ। ਇੱਥੇ ਆਪਾਂ ਦੇਸੀ ਘੀ ਲੈਤਾ ਸੀ 1 ਚਮਚ ਤੇ ਨਾਲ ਆਪਾਂ 1 ਚਮਚ ਪਾਤਾ ਜੀ ਜੀਰਾ। ਜੀਰੇ ਨੂੰ ਆਪਾਂ ਥੋੜਾ ਜਿਹਾ ਫਰਾਈ ਕਰਾਂਗੇ। ਫਰਾਈ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਬਰੀਕ ਕੱਟੇ ਹੋਏ ਪਿਆਜ਼ ਐਡ ਕਰਾਂਗੇ ਤੇ ਨਾਲ ਹੀ ਆਪਾਂ ਕਰਾਂਗੇ ਜੀ ਟਮਾਟਰ ਐਡ। ਤੇ ਹੁਣ ਆਪਾਂ ਜੀ ਇੱਥੇ ਪਿਆਜ਼ ਐਡ ਕਰਾਂਗੇ। ਪਹਿਲਾਂ ਇੱਕ ਪਿਆਜ਼ ਲੈਤਾ ਮੈਂ, ਬਰੀਕ ਬਰੀਕ ਕੱਟ ਲਿਆ ਇਸ ਤਰੀਕੇ ਦਾ। ਤੇ ਹੁਣ ਆਪਾਂ ਇਹਨੂੰ ਫਰਾਈ ਕਰ ਲਾਂਗੇ। ਫਰਾਈ ਕਰਨ ਤੋਂ ਬਾਅਦ ਜਦੋਂ ਪਿਆਜ਼ ਥੋੜਾ ਜਿਹਾ ਕਲਰ ਚੇਂਜ ਹੋ ਜਾਏ, ਉਦੋਂ ਆਪਾਂ ਟਮਾਟਰ ਪਾਵਾਂਗੇ। ਹੁਣ ਆਪਾਂ ਟਮਾਟਰ ਪਾਏ ਹੈ ਜੀ, ਥੋੜਾ ਜਿਹਾ ਹਲਕਾ ਜਿਹਾ ਕਲਰ ਹੀ ਆਪਾਂ ਚੇਂਜ ਕਰਨਾ, ਜ਼ਿਆਦਾ ਨਹੀਂ। ਤੇ ਹੁਣ ਟਮਾਟਰ ਨੂੰ ਵੀ ਆਪਾਂ ਥੋੜਾ ਜਿਹਾ ਪਕਾ ਲਾਂਗੇ, ਮਿਕਸ ਕਰ ਲਾਂਗੇ ਚੰਗੇ ਤਰੀਕੇ ਦੇ ਨਾਲ। ਗੈਸ ਦੀ ਫਲੇਮ ਨੂੰ ਮੈਂ ਲੋ ਹੀ ਰੱਖਿਆ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਨਮਕ ਵਗੈਰਾ ਸਾਰੇ ਮਸਾਲੇ। ਇੱਥੇ ਜੀ ਮੈਂ ਨਮਕ ਲੈਤਾ ਟੇਸਟ ਅਨੁਸਾਰ ਅੱਧਾ ਕੁ ਚਮਚ, ਹਲਦੀ ਪਾਊਡਰ ਅੱਧੇ ਚਮਚ ਤੋਂ ਥੋੜਾ ਜਿਹਾ ਘੱਟ, ਤੇ ਆਪਾਂ ਲੈਤੀ ਜੀ ਕਸ਼ਮੀਰੀ ਲਾਲ ਮਿਰਚ ਚੌਥਾ ਹਿੱਸਾ ਚਮਚ ਦਾ, ਚੌਥਾ ਹਿੱਸਾ ਹੀ ਗਰਮ ਮਸਾਲਾ, ਚੌਥਾ ਹਿੱਸਾ ਹੀ ਆਪਾਂ ਲੈਤਾ ਚਮਚ ਦਾ ਜੀ ਧਨੀਆ ਪਾਊਡਰ। ਤੇ ਹੁਣ ਜੀ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ ਇੱਕ ਵਾਰ ਚੰਗੇ ਤਰੀਕੇ ਦੇ ਨਾਲ। ਆਪਾਂ ਥੋੜੇ ਜਿਹੇ ਹੋਰ ਮਸਾਲੇ ਵੀ ਐਡ ਕਰਾਂਗੇ, ਜਿਵੇਂ ਕਿ ਕਾਲਾ ਨਮਕ ਇੱਥੇ ਆਪਾਂ ਐਡ ਕਰਾਂਗੇ। ਇੱਥੇ ਜੀ ਮੈਂ ਕਾਲਾ ਨਮਕ ਲਵਾਂਗੇ ਚਮਚ ਦਾ ਚੌਥਾ ਹਿੱਸਾ ਹੀ। ਇਹਨੂੰ ਮਿਕਸ ਕਰ ਦਾਂਗੇ ਜੀ। ਗੈਸ ਦੀ ਫਲੇਮ ਨੂੰ ਆਪਾਂ ਲੋ ਰੱਖਾਂਗੇ। ਤੇ ਕਾਲੀ ਮਿਰਚ ਦਾ ਪਾਊਡਰ, ਦਰਦਰਾ ਜਿਹਾ ਕੁੱਟਿਆ ਹੋਇਆ ਚਾਟ ਮਸਾਲਾ ਅੱਧਾ ਚਮਚ, ਤੁਸੀਂ ਆਪਦੇ ਟੇਸਟ ਅਨੁਸਾਰ ਲੈ ਸਕਦੇ ਹੋ। ਇਹ ਸਾਰੇ ਮਸਾਲਿਆਂ ਨੂੰ ਆਪਾਂ ਮਿਕਸ ਕਰ ਲਾਂਗੇ। ਫਿਰ ਆਪਾਂ ਆਲੂ ਜਿਹੜੇ ਮੈਸ਼ ਕੀਤੇ ਆ ਉਹਨਾਂ ਨੂੰ ਪਾਵਾਂਗੇ ਤੇ ਇਹਨਾਂ ਨੂੰ ਪਾ ਕੇ ਵੀ ਇੱਕ ਵਾਰੀ ਚੰਗੇ ਤਰੀਕੇ ਨਾਲ ਮਸਾਲਿਆਂ ਦੇ ਨਾਲ ਮਿਕਸ ਕਰ ਲਾਂਗੇ ਜੀ।
ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲੈਣਾ ਤੇ ਆਲੂਆਂ ਨੂੰ ਆਪਾਂ ਕੜਛੀ ਦੇ ਨਾਲ ਚੰਗੇ ਤਰੀਕੇ ਨਾਲ ਫੇਹ ਲੈਣਾ। ਇਹ ਚਮਚਾ ਨਾ ਮੇਰੇ ਕੋਲ ਵੱਡਾ ਸਪੂਨ, ਤੇ ਉਹਦੇ ਨਾਲ ਆਪਾਂ ਇਸ ਤਰੀਕੇ ਨਾਲ ਮੈਸ਼ ਕਰ ਲੈਣਾ ਸਮਾਰ ਕੇ, ਨਾਲੇ ਇਹਦੇ ਵਿੱਚ ਮਸਾਲਾ ਰਚ ਮਿਚ ਜਾਵੇ। ਜਿੱਦਾਂ ਕਿ ਆਪਾਂ ਸਮੋਸਿਆਂ ਦਾ ਮਸਾਲਾ ਤਿਆਰ ਕਰਦੇ ਹਾਂ, ਉਸੇ ਤਰੀਕੇ ਨਾਲ ਆਪਾਂ ਤਿਆਰ ਕੀਤਾ ਜੀ। ਤੇ ਹੁਣ ਜੀ ਆਪਾਂ ਇੱਥੇ ਕਸੂਰੀ ਮੇਥੀ ਪਾਵਾਂਗੇ ਥੋੜ੍ਹੀ ਜਿਹੀ ਹੱਥ ਨਾਲ ਕ੍ਰਸ਼ ਕਰਕੇ, ਤੇ ਤੁਸੀਂ ਹਰਾ ਧਨੀਆ ਵੀ ਲੈ ਸਕਦੇ ਹੋ ਜੇਕਰ ਤੁਹਾਡੇ ਕੋਲ ਹੈਗਾ ਅਵੇਲੇਬਲ ਆ। ਤੇ ਇੱਥੇ ਆਪਾਂ ਪਾਈ ਹੈ ਜੀ ਚਿੱਲੀ ਫਲੈਕਸ, ਮੈਂ ਦਰਦੜੀਆਂ ਜਿਹੀ ਕੁੱਟ ਲਈਆਂ ਸੁੱਕੀਆਂ ਲਾਲ ਮਿਰਚਾਂ, ਤੇ ਹੁਣ ਆਪਾਂ ਚੰਗੇ ਤਰੀਕੇ ਨਾਲ ਮੈਸ਼ ਕਰ ਲਿਆ ਦੇਖੋ। ਤੇ ਹੁਣ ਇਹਨੂੰ ਆਪਾਂ ਠੰਡਾ ਵੀ ਕਰਨਾ, ਠੰਡਾ ਕਰਕੇ ਹੀ ਹੱਥ ਲਾਉਣਾ। ਤੇ ਹੁਣ ਇਹਦੇ ਆਪਾਂ ਰੋਲ ਜਿਹੇ ਬਣਾ ਕੇ ਤਿਆਰ ਕਰਾਂਗੇ। ਤੁਸੀਂ ਕੋਈ ਵੀ ਸਾਈਜ਼ ਦੇ ਬਣਾ ਸਕਦੇ ਹੋ, ਜਿੱਦਾਂ ਦੇ ਤੁਹਾਨੂੰ ਇਹ ਨਾ ਇਹਦੀ ਸ਼ੇਪ ਵਗੈਰਾ ਪਸੰਦ ਆ, ਤੁਸੀਂ ਉਸੇ ਤਰੀਕੇ ਨਾਲ ਬਣਾ ਸਕਦੇ ਹੋ। ਤੇ ਮੈਂ ਇਸ ਸਕੁਏਅਰ ਸ਼ੇਪ ਦੇ ਆਪਾਂ ਬਣਾ ਕੇ ਤਿਆਰ ਕਰਾਂਗੇ ਸਾਰੇ। ਤੁਸੀਂ ਕੋਈ ਵੀ ਸ਼ੇਪ ਬਣਾ ਸਕਦੇ ਹੋ, ਗੋਲ ਤੇ ਤਿਕੋਣੀ ਦੀ ਸ਼ੇਪ ਬਣਾ ਸਕਦੇ ਹੋ ਨਾ, ਟ੍ਰਾਇੰਗਲ ਸ਼ੇਪ ਤੇ, ਜਿਹੜੀ ਤੁਹਾਨੂੰ ਪਸੰਦ ਆ, ਤੁਹਾਨੂੰ ਵਧੀਆ ਲੱਗਦੀ ਆ ਉਸੇ ਤਰੀਕੇ ਦੀ। ਤੁਸੀਂ ਕਿਸੇ ਵੀ ਤਰੀਕੇ ਨਾਲ ਕੋਈ ਵੀ ਸ਼ੇਪ ਬਣਾ ਸਕਦੇ ਹੋ ਜੋ ਤੁਹਾਨੂੰ ਪਸੰਦ ਆ, ਜੋ ਬੱਚਿਆਂ ਨੂੰ ਲਾਈਕ ਕਰਦੇ ਆ, ਉਸੇ ਤਰੀਕੇ ਨਾਲ ਤੁਸੀਂ ਕੋਈ ਵੀ ਸ਼ੇਪ ਬਣਾ ਕੇ ਦੇ ਸਕਦੇ ਹੋ ਬੱਚਿਆਂ ਨੂੰ, ਜੋ ਬੱਚੇ ਪਸੰਦ ਕਰਦੇ ਨੇ, ਬੱਚੇ ਚਾਹੁੰਦੇ ਨੇ। ਹੁਣ ਜੀ ਆਪਾਂ ਤਵੇ ਤੇ ਘਿਓ ਲਾ ਲਿਆ ਦੇਸੀ ਤੇ ਇਹਨੂੰ ਗਰੀਸ ਕਰ ਲਿਆ ਤਵੇ ਨੂੰ। ਤੇ ਹੁਣ ਆਪਾਂ ਸਾਰੀਆਂ ਆਲੂ ਪੈਟੀਜ਼ ਰੱਖਾਂਗੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਪਕਾ ਲਾਂਗੇ, ਫਰਾਈ ਜਿਹਾ ਕਰ ਲਾਂਗੇ। ਹਲਕਾ ਹਲਕਾ ਜਿਹਾ ਆਪਾਂ ਸੇਕ ਲਵਾਵਾਂਗੇ, ਜ਼ਿਆਦਾ ਵੀ ਨਹੀਂ। ਇਸ ਤਰੀਕੇ ਨਾਲ ਆਪਾਂ ਪਕਾ ਲੈਣੇ ਆ। ਸਾਰੇ ਆਪਾਂ ਰੱਖ ਦਾਂਗੇ, ਥੋੜ੍ਹੀ ਥੋੜ੍ਹੀ ਸਪੇਸ ਵਿੱਚ ਰੱਖਾਂਗੇ। ਇੱਕੋ ਵਾਰ ਦੇ ਵਿੱਚ ਆਪਣੇ ਸਾਰੇ ਆਲੂ ਪੈਟੀਜ਼ ਬਣ ਕੇ ਤਿਆਰ ਹੋ ਜਾਣਗੇ। ਇਹਨਾਂ ਦੀ ਆਪਾਂ ਸਾਈਡ ਚੇਂਜ ਕਰਾਂਗੇ। ਤੁਸੀਂ ਦੇਖ ਸਕਦੇ, ਇਸ ਨੂੰ ਆਪਾਂ ਪਲਟਾ ਕੇ ਪਕਾਵਾਂਗੇ ਦੂਸਰੇ ਪਾਸੇ ਤੋਂ। ਇਦਾਂ ਸਾਈਡ ਆਪਾਂ ਚੇਂਜ ਕਰ ਦੇਣੀ ਆ। ਜਦੋਂ ਇੱਕ ਸਾਈਡ ਤੋਂ ਇਹ ਪੱਕ ਜਾਣ ਤੇ ਦੂਸਰੀ ਸਾਈਡ ਆਪਾਂ ਉਲਟਾ ਦੇਣੀ ਆ। ਤੇ ਇਸ ਤਰੀਕੇ ਨਾਲ ਆਪਾਂ ਪਕਾਉਣਾ। ਤੁਸੀਂ ਦੇਖ ਸਕਦੇ ਹੋ ਇੱਥੇ ਆਪਣੀ ਇੱਕ ਸਾਈਡ ਵਧੀਆ ਪੱਕ ਕੇ ਤਿਆਰ ਹੋ ਗਈ ਤੇ ਦੂਸਰੀ ਸਾਈਡ ਆਪਾਂ ਚੇਂਜ ਕਰਾਂਗੇ। ਦੇਖੋ ਇਹਦਾ ਕਲਰ ਕਿੰਨਾ ਵਧੀਆ ਆਇਆ। ਇਸ ਤਰੀਕੇ ਨਾਲ ਆਪਾਂ ਪਕਾ ਲਾਂਗੇ। ਸਾਰੀਆਂ ਆਲੂ ਪੈਟੀਜ਼ ਆਪਾਂ ਇਸੇ ਤਰੀਕੇ ਨਾਲ ਪਕਾਉਣੀਆਂ ਨੇ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ।
ਇਸ ਤਰੀਕੇ ਨਾਲ ਆਪਾਂ ਪਲਟਾ ਪਲਟਾ ਕੇ ਇਹਨਾਂ ਨੂੰ ਪਕਾਵਾਂਗੇ ਤੇ ਇਹਨਾਂ ਦੀ ਸਾਈਡ ਚੰਗੀ ਤਰੀਕੇ ਨਾਲ ਆਪਾਂ ਪਲਟ ਲਾਂਗੇ ਤਾਂ ਕਿ ਇਹ ਵਧੀਆ ਪੱਕ ਜਾਣ। ਹੁਣ ਆਪਾਂ ਇੱਥੇ ਰੋਟੀ ਵੇਲਾਂਗੇ ਤੇ ਇੱਥੇ ਮੈਂ ਪੇੜਾ ਲੈ ਲਿਆ ਜੀ। ਤੁਸੀਂ ਇਸ ਨੂੰ ਰੋਟੀ ਨੂੰ ਪਰਤਦਾਰ ਵੀ ਬਣਾ ਸਕਦੇ ਹੋ, ਕਈ ਪਰਤਾਂ ਵਾਲੀ, ਤੇ ਇਹਨੂੰ ਕੱਟ ਕੇ ਦੁਬਾਰਾ ਤੋਂ ਵੇਲ ਸਕਦੇ ਹੋ, ਦੁਬਾਰਾ ਤੋਂ ਫੋਲਡ ਕਰਕੇ। ਤੇ ਮੈਂ ਸਿੰਪਲ ਰੋਟੀ ਬਣਾਉਂਗੀ ਪੈਟੀਜ਼ ਲਈ। ਤੇ ਆਪਾਂ ਕਣਕ ਦੇ ਆਟੇ ਤੋਂ ਰੋਟੀ ਤਿਆਰ ਕੀਤੀ ਹੈ ਤੇ ਤੁਸੀਂ ਮੈਦੇ ਦੀ ਰੋਟੀ ਵੀ ਬਣਾ ਸਕਦੇ ਹੋ ਆਲੂ ਪੈਟੀਜ਼ ਲਈ। ਤੇ ਆਪਾਂ ਕਣਕ ਦੇ ਆਟੇ ਤੋਂ ਹੀ ਤਿਆਰ ਕੀਤੀ। ਇੱਥੇ ਰੋਟੀ ਨੂੰ ਆਪਾਂ ਸੇਕ ਲਾਂਗੇ। ਰੋਟੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ, ਇੱਕਦਮ ਕ੍ਰਿਸਪ। ਆਪਾਂ ਇੱਥੇ ਸਿੰਪਲ ਰੋਟੀ ਪਕਾਈ ਹੈ। ਤੁਸੀਂ ਜਿਹੜੀ ਵੀ ਤੁਹਾਨੂੰ ਵਧੀਆ ਲੱਗਦੀ ਹੈ ਵੀ ਮੈਦੇ ਵਾਲੀ, ਤੁਸੀਂ ਉਹ ਵੀ ਬਣਾ ਸਕਦੇ ਹੋ। ਸਿੰਪਲ ਬਣਾਉਣਾ ਚਾਹੁੰਦੇ ਤਾਂ ਸਿੰਪਲ ਵੀ ਬਣਾ ਸਕਦੇ ਹੋ। ਤੇ ਇਸ ਤਰੀਕੇ ਨਾਲ ਆਪਾਂ ਰੋਟੀ ਨੂੰ ਉਲਟਾ ਪਲਟਾ ਕੇ ਪਕਾ ਲਾਂਗੇ। ਤੇ ਰੋਟੀਆਂ ਮੈਂ ਪਕਾ ਕੇ ਰੱਖ ਲਈਆਂ ਜੀ ਇੱਥੇ ਇੱਕ ਬਾਕਸ ਦੇ ਵਿੱਚ। ਤੇ ਇੱਥੇ ਲੈਤੀ ਆਪਾਂ ਟਮਾਟੋ ਕੈਚਅਪ। ਤੇ ਹੁਣ ਆਪਾਂ ਕਰਾਂਗੇ ਜੀ ਰੋਟੀਆਂ ਦੇ ਵਿੱਚ ਪੈਟੀ ਨੂੰ ਬਣਾਵਾਂਗੇ। ਤੇ ਇਹ 'ਤੇ ਮੈਂ ਘਿਓ ਵਗੈਰਾ ਨਹੀਂ ਲਗਾਇਆ। ਤੇ ਹੁਣ ਆਪਾਂ ਲਾਵਾਂਗੇ ਜੀ ਟਮਾਟੋ ਕੈਚਅਪ। ਤੁਸੀਂ ਗ੍ਰੀਨ ਚਟਨੀ ਵੀ ਲੈ ਸਕਦੇ ਹੋ। ਟਮਾਟੋ ਕੈਚਅਪ ਨੂੰ ਆਪਾਂ ਚਮਚੇ ਦੀ ਮਦਦ ਦੇ ਨਾਲ ਸਾਰੀ ਰੋਟੀ ਤੇ ਫੈਲਾ ਲਾਂਗੇ। ਤੇ ਤੁਸੀਂ ਇੱਥੇ ਲੈ ਸਕਦੇ ਹੋ ਤੰਦੂਰੀ ਸੌਸ ਵੀ ਲੈ ਸਕਦੇ ਹੋ, ਗ੍ਰੀਨ ਚਟਨੀ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਪੈਟੀਜ਼ ਰੱਖਾਂਗੇ, ਆਲੂ ਪੈਟੀਜ਼। ਇੱਥੇ ਜਿਹੜੀ ਮੈਂ ਸਾਰੀਆਂ ਪੈਟੀਜ਼ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਸੀ। ਤੇ ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਪ੍ਰੈਸ ਕਰਕੇ ਰੱਖਾਂਗੇ ਤਾਂ ਕਿ ਇਹ ਨਾਲ ਚਿਪਕ ਜੇ ਰੋਟੀ ਦੇ। ਇਸ ਤਰੀਕੇ ਨਾਲ ਆਪਾਂ ਰੱਖ ਲਾਂਗੇ। ਤੇ ਹੁਣ ਉੱਪਰ ਦੀ ਆਪਾਂ ਸੈਲਡ ਲਾਵਾਂਗੇ। ਤੁਸੀਂ ਆਪਦਾ ਮਨਪਸੰਦ ਦਾ ਸੈਲਡ ਰੱਖ ਸਕਦੇ ਹੋ, ਸਬਜ਼ੀਆਂ ਵਗੈਰਾ ਵੀ ਰੱਖ ਸਕਦੇ ਹੋ, ਜਿਵੇਂ ਕੈਪਸੀਕਮ ਹੋ ਗਈ ਤੇ ਪੱਤਾ ਗੋਭੀ ਹੋ ਗਈ, ਤੇ ਜੋ ਤੁਹਾਨੂੰ ਪਸੰਦ ਆ ਤੁਸੀਂ ਉਹ ਰੱਖ ਸਕਦੇ ਹੋ। ਆਪਾਂ ਖੀਰੇ, ਟਮਾਟਰ ਤੇ ਆਪਾਂ ਪਿਆਜ਼ ਰੱਖਿਆ ਜੀ। ਤੇ ਇੱਥੇ ਆਪਾਂ ਸੈਲਡ ਨੂੰ ਕਿਸੇ ਵੀ ਤਰੀਕੇ ਨਾਲ ਕੱਟ ਕੇ ਰੱਖ ਸਕਦੇ ਹੋ। ਤੇ ਉੱਪਰ ਦੀ ਆਪਾਂ ਥੋੜ੍ਹਾ ਜਿਹਾ ਕਾਲਾ ਨਮਕ ਛਿੜਕਿਆ, ਤੇ ਤੁਸੀਂ ਕਾਲੀ ਮਿਰਚ ਤੇ ਕਾਲਾ ਨਮਕ ਛਿੜਕ ਸਕਦੇ ਹੋ। ਤੇ ਹੁਣ ਆਪਾਂ ਰੋਟੀ ਨੂੰ ਕਰਾਂਗੇ ਫੋਲਡ, ਪੈਟੀ ਟੈਪ ਬਣਾਵਾਂਗੇ। ਇਹਨੂੰ ਇਹ ਸ਼ੇਪ ਦੇ ਦਾਂਗੇ ਪੈਟੀ ਵਾਲੀ ਤੇ ਥੋੜ੍ਹੀ ਜਿਹੀ ਪ੍ਰੈਸ ਕਰ ਦਾਂਗੇ ਹਲਕੇ ਜਿਹੇ ਹੱਥ ਨਾਲ। ਤੇ ਹੁਣ ਆਪਾਂ ਨੈਪਕਿਨ ਪੇਪਰ ਲੈ ਲਿਆ ਤੇ ਇਹਦੇ ਵਿੱਚ ਆਪਾਂ ਫੋਲਡ ਕਰਾਂਗੇ ਟਿਸ਼ੂ ਪੇਪਰ 'ਚ। ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਫੋਲਡ ਕਰ ਦੇਣਾ ਤਾਂ ਕਿ ਬੱਚਿਆਂ ਨੂੰ ਖਾਣ ਦੇ ਵਿੱਚ ਔਖਾ ਨਾ ਹੋਵੇ, ਹੈ ਨਾ, ਤੇ ਈਜੀ ਹੋ ਜੇ। ਤੇ ਇਸ ਤਰੀਕੇ ਨਾਲ ਆਪਾਂ ਫੋਲਡ ਕਰਕੇ ਸਾਰੀਆਂ ਪੈਟੀਜ਼ ਬਣਾ ਲਾਂਗੇ।
ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਤੇ ਕਿੰਨਾ ਵਧੀਆ ਇਹਦਾ ਕਲਰ ਆਇਆ ਤੇ ਵਿੱਚੋਂ ਕਿੰਨੀ ਸੋਹਣੀ ਲੱਗ ਰਹੀ ਹੈ ਆਪਣੀ ਪੈਟੀਜ਼, ਕਿਉਂਕਿ ਬੱਚਿਆਂ ਤੇ ਵੱਡਿਆਂ ਨੂੰ ਚਟਪਟਾ ਜਿਹਾ ਖਾਣਾ ਬਹੁਤ ਪਸੰਦ ਹੁੰਦਾ ਤੇ ਹੈਲਦੀ ਤਰੀਕੇ ਨਾਲ ਆਪਾਂ ਚਟਪਟਾ ਖਾਣਾ ਬਣਾ ਕੇ ਦੇ ਸਕਦੇ ਹਾਂ। ਇਸ ਤਰੀਕੇ ਨਾਲ ਬਹੁਤ ਵਧੀਆ ਬਣ ਕੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗੀਆਂ ਜੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਆਪਾਂ ਫਿਰ ਮਿਲਾਂਗੇ ਕਿਸੇ ਨਿਊ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ।